ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਜ਼ਿਆਦਾ ਸੋਹਣੇ ਕਾਟਨ ਦੇ ਜਿਹੜੇ ਸੂਟਸ ਦੀ ਕਲੈਕਸ਼ਨ ਲੈ ਕੇ ਆਏ ਆ। ਬਾਟਮ ਵਰਕ ਰਹਿਣ ਵਾਲੇ ਹੈਗੇ ਆ। ਸਮ ਸੂਟ ਹੈਗੇ ਜਿਹੜੇ ਇਹ ਵਾਲੇ ਸੂਟਸ ਜਿਹੜੇ ਰਹਿਣਗੇ, ਬੀਬਾ ਕਾਟਨ ਦੀ ਜਿਹੜੀ ਸ਼ਰਟ ਰਹੇਗੀ ਔਰ ਬੀਬਾ ਕਾਟਨ ਦੀ ਹੀ ਨਾਲ ਪਲੇਨ ਬਾਟਮ ਰਹਿਣ ਵਾਲੀ ਹੈਗੀ ਆ। ਸਮ ਸੂਟ ਹੈਗੇ ਜਿਹੜਾ ਆਲ ਓਵਰ ਰਹਿਣ ਵਾਲੇ ਹੈਗੇ ਆ ਔਰ ਨਾਲ ਕੋਟਾ ਡੋਰੀਆ ਦਾ ਟਾਈ ਐਂਡ ਡਾਈ ਦੁਪੱਟਾ ਰਹਿਣ ਵਾਲਾ ਹੈਗਾ। ਪ੍ਰਾਈਸ ਰਹੇਗਾ ਅੱਠ ਸੌ ਪੰਜਾਹ ਰੁਪਏ, ਸ਼ਿਪਿੰਗ ਫ੍ਰੀ ਹੋਏਗੀ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈਗੇ ਆ ਤੇ ਪ੍ਰਾਈਸ ਪ੍ਰਾਈਸ ਵੀ ਬਹੁਤ ਹੀ ਜ਼ਿਆਦਾ ਜਿਹੜਾ ਹੈਗਾ ਉਹ ਰੀਜ਼ਨੇਬਲ ਹੈਗਾ ਆ। ਆਲ ਓਵਰ ਸੂਟ ਰਹੇਗਾ, ਬਹੁਤ ਹੀ ਜ਼ਿਆਦਾ ਸੋਹਣੀ ਕਲੈਕਸ਼ਨ ਹੈਗੀ ਆ ਤੇ ਇਹਨਾਂ ਦੇ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਜਿਹੜੀ ਕਲਰ ਆਪਸ਼ਨ ਹੈਗੀ ਉਹ ਮਿਲ ਜਾਏਗੀ ਤੇ ਤੁਸੀਂ ਆਪਣੇ ਲਈ ਇਹਨਾਂ ਵਿੱਚੋਂ ਕੋਈ ਵੀ ਸੂਟ ਬੁੱਕ ਕਰਵਾ ਸਕਦੇ ਹੋ। ਜੇਕਰ ਤੁਸੀਂ ਇਹ ਵਾਲੇ ਸੂਟ ਦੀ ਸਾਡੇ ਤੋਂ ਬੁਕਿੰਗ ਕਰਵਾਉਣਾ ਚਾਹੁੰਦੇ ਹੈਗੇ ਹੋ ਤਾਂ ਸਾਡੇ ਦਿੱਤੇ ਹੋਏ WhatsApp number 'ਤੇ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ। ਇਹ ਵਾਲਾ ਜਿਹੜਾ ਸੂਟ ਰਹਿਣ ਵਾਲਾ ਹੈਗਾ ਹੈ ਉਹ ਟੈਬੀ ਦਾ ਹੋਏਗਾ, ਜਿਸ ਦੇ ਫਰੰਟ ਦੇ ਉੱਪਰ ਔਰ ਦੁਪੱਟਾ ਵੀ ਜਿਹੜਾ ਹੋਏਗਾ ਟੈਬੀ ਦਾ, ਜਿਸ ਦੇ ਉੱਪਰ ਹੈਂਡ ਵਰਕ ਕੀਤਾ ਗਿਆ ਹੈਗਾ। ਇਹ ਵਾਲਾ ਔਰਗੈਂਜ਼ਾ ਸ਼ਰਟ ਔਰ ਨਾਲ ਸਿਲਕ ਦੀ ਬਾਟਮ ਹੋਏਗੀ, ਬਾਟਮ ਦੇ ਉੱਪਰ ਵਰਕ ਰਹੇਗਾ। ਇਹ ਵਾਲੇ ਸੂਟ ਹੈਗੇ ਜਿਹੜੇ ਆਪਾਂ ਨੇ ਰੈਡੀ ਕੀਤੇ ਆ। ਮਸਲੀਨ ਕਾਟਨ ਦਾ ਜਿਹੜਾ ਸੂਟ ਹੋਏਗਾ, ਜਿਸ ਦੇ ਫਰੰਟ ਦੇ ਉੱਪਰ ਵਰਕ ਹੋਏਗਾ, ਪਲੱਸ ਬਾਟਮ ਦੇ ਉੱਪਰ ਵੀ ਵਰਕ ਰਹੇਗਾ ਔਰ ਨਾਲ ਕੋਟਾ ਦਾ ਦੁਪੱਟਾ ਹੋਏਗਾ, ਦੁਪੱਟੇ ਦੇ ਉੱਪਰ ਵੀ ਹੈਗਾ ਜਿਹੜਾ ਉਹ ਥ੍ਰੈਡ ਵਰਕ ਕੀਤਾ ਗਿਆ ਹੈਗਾ। ਇਹ ਵਾਲੇ ਸੂਟ ਹੈਗੇ ਆ ਜਿਹੜੇ ਕਾਟਨ ਦੀ ਸ਼ਰਟ ਔਰ ਕਾਟਨ ਦੀ ਬਾਟਮ ਹੋਏਗੀ, ਬਾਟਮ ਦੇ ਉੱਪਰ ਵੀ ਵਰਕ ਹੋਏਗਾ ਔਰ ਟਾਈ ਐਂਡ ਡਾਈ ਦੁਪੱਟਾ ਰਹਿਣ ਵਾਲਾ ਹੈਗਾ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ ਹੈਗੇ ਵੀ ਬੀਬਾ ਕਾਟਨ ਦੇ ਰਹਿਣ ਵਾਲੇ ਹੈਗੇ ਆ। ਕਾਟਨ ਦਾ ਆਲ ਓਵਰ ਸੂਟ ਹੋਏਗਾ ਔਰ ਸਮ ਦੇ ਨਾਲ ਜਿਹੜੀ ਮੈਚਿੰਗ ਬਾਟਮ ਰਹਿਣ ਵਾਲੀ ਔਰ ਔਰ ਸਮ ਦੇ ਨਾਲ ਸੇਮ ਬਾਟਮ ਹੋਏਗੀ ਔਰ ਦੁਪੱਟਾ ਸਭ ਦੇ ਨਾਲ ਕੋਟਾ ਡੋਰੀਆ ਦਾ ਹੋਏਗਾ ਔਰ ਟਾਈ ਐਂਡ ਡਾਈ ਦਾ ਹੋਏਗਾ। ਪ੍ਰਾਈਸ ਅੱਠ ਸੌ ਪੰਜਾਹ ਹੋਏਗਾ, ਸ਼ਿਪਿੰਗ ਫ੍ਰੀ ਹੋਏਗੀ। ਸੇਮ ਪ੍ਰਾਈਸ ਵਿੱਚ ਰਹਿਣ ਵਾਲੇ ਸੂਟ ਹੈਗੇ ਆ। ਬਹੁਤ ਹੀ ਜ਼ਿਆਦਾ ਸੋਹਣੇ ਬਾਟਮ ਵਰਕ ਵਾਲੇ ਸੂਟ ਹੈਗੇ ਜਿਹੜੇ ਆਪਾਂ ਨੇ ਰੈਡੀ ਕੀਤੇ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਵਿੱਚ ਰੈਡੀ ਕੀਤੇ ਹੋਏ ਹੈਗੇ ਆ। ਇਹ ਵਾਲੇ ਸੂਟ ਹੈਗੇ ਜਿਹੜੇ ਕਾਟਨ ਦੇ ਉੱਪਰ ਆਪਾਂ ਨੇ ਰੈਡੀ ਕੀਤੇ, ਬਾਟਮ ਵਰਕ ਰਹਿਣ ਵਾਲਾ, ਪਲੇਨ ਬਾਟਮ ਦੇ ਉੱਪਰ ਥ੍ਰੈਡ ਵਰਕ ਹੋਏਗਾ, ਸੇਮ ਸ਼ਰਟ ਦੇ ਨਾਲ ਦਾ ਹੋਏਗਾ ਜਿੱਦਾਂ, ਤੇ ਨਾਲ ਕੋਟਾ ਦਾ ਦੁਪੱਟਾ ਰਹਿਣ ਵਾਲਾ ਹੈਗਾ। ਇਹ ਵਾਲੇ ਸੂਟ ਹੈਗੇ ਜਿਹੜੇ ਮਸਲੀਨ ਕਾਟਨ ਦੀ ਜਿਹੜੀ ਸ਼ਰਟ ਹੋਏਗੀ ਔਰ ਮਸਲੀਨ ਕਾਟਨ ਦੀ ਹੀ ਨਾਲ ਬਾਟਮ ਰਹਿਣ ਵਾਲੀ, ਆਫ ਵਾਈਟ ਜਿਹੜੀ ਬਾਟਮ ਹੋਏਗੀ, ਬਾਟਮ ਦੇ ਉੱਪਰ ਸੇਮ ਸ਼ਰਟ ਦੇ ਨਾਲ ਦਾ ਜਿਹੜਾ ਥ੍ਰੈਡ ਮੈਚ ਕਰਕੇ ਉਸ ਤਰ੍ਹਾਂ ਦਾ ਜਿਹੜਾ ਇਹਨਾਂ ਦੇ ਉੱਪਰ ਵਰਕ ਕੀਤਾ ਗਿਆ ਹੈਗਾ ਹੈ ਤੇ ਨਾਲ ਜਿਹੜਾ ਦੁਪੱਟਾ ਹੋਏਗਾ ਵੀ ਮਸਲੀਨ ਦਾ ਰਹਿਣ ਵਾਲਾ ਹੈਗਾ, ਜਿਸ ਨੂੰ ਲੇਸ ਲਗਾ ਕੇ ਜਿਹੜੀ ਫਿਨਿਸ਼ਿੰਗ।